ਹਾਂਜੀ ਪ੍ਰਧਾਨ ਜੀ, ਜਿਹੜਾ ਸਮਾਗਮ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਸਿੰਘ ਸਭਾ ਮਾਡਲ ਗ੍ਰਾਮ ਦੀਆਂ ਸਮੁੱਚੀਆਂ ਸੰਗਤਾਂ ਦਾ ਭਰਪੂਰ ਸਹਿਯੋਗ ਰਿਹਾ ਜੀ। ਪ੍ਰਭਾਤ ਫੇਰੀਆਂ ਦੇ ਇਹਨਾਂ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਪੁਰਾਣੇ ਡੇਲੀ ਸਵੇਰੇ ਆਉਂਦੇ ਰਹੇ ਨੇ। ਨਗਰ ਕੀਰਤਨ ਕੱਢਿਆ ਵੇ, ਅੱਠ ਘੰਟੇ ਲਗਾਤਾਰ ਨਿਰੰਤਰ ਚੱਲਿਆ ਨਗਰ ਕੀਰਤਨ ਵੀ ਜੀ। ਧੰਨਵਾਦੀ ਹਾਂ ਸਮੁੱਚੇ ਸੰਗਤਾਂ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਮਾਡਲ ਗ੍ਰਾਮ ਦੇ ਸਾਰੇ ਰੋਮੜੇ ਚੜ੍ਹਦੀ ਕਲਾ ਚੱਲਦੇ ਹੈਗੇ ਨੇ ਜੀ। ਦਰਬਾਰ ਸਾਹਿਬ ਜਿੱਥੇ ਜਾ ਰਹੇ ਨੇ ਜੀ, ਅੱਜ ਇੱਕ ਹਫਤਾ ਹੋ ਗਿਆ ਵੇ, ਸਵੇਰ ਔਰ ਸ਼ਾਮ ਦੇ ਸਮਾਗਮ ਚੱਲਦੇ ਪਏ ਹੈਗੇ ਨੇ ਔਰ ਇੱਕ ਸੌ ਸੱਠ ਦੇ ਕਰੀਬ ਬੱਚਿਆਂ ਨੇ ਆਪਣਾ ਕ- ਕਾਰਜਕ੍ਰਮ ਕੀਤਾ ਜੀ। ਇੱਕ ਸੌ ਸੱਠ ਬੱਚਿਆਂ ਨੇ ਆਪਣਾ ਸਹਿਯੋਗ ਦਿੱਤਾ ਵੇ ਤੇ ਅਸੀਂ ਧੰਨਵਾਦੀ ਹੈਗੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ। ਅੱਜ ਅੰਮ੍ਰਿਤਸਰ ਵੀ ਹੋ ਰਿਹਾ ਵੇ, ਸੋਲਾਂ ਪ੍ਰਾਣੀ ਅੰਮ੍ਰਿਤ ਛਕਦੇ ਪਏ ਹੈਗੇ ਨੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਜੋ ਜੋ ਹੈ ਆ ਰਹੇ ਦਰਬਾਰ ਸਾਹਿਬ ਤੋਂ ਆ ਰਹੇ ਨੇ ਜੀ, ਭਾਈ ਕੁਲਬੀਰ ਸਿੰਘ ਜੀ, ਭਾਈ ਸੁੰਦਰਪਾਲ ਸਿੰਘ ਜੀ, ਭਾਈ ਮਨਜੀਤ ਸਿੰਘ ਜੀ।
ਕੀ ਸੰਦੇਸ਼ ਹੈ ਇਹਦੇ
ਸੰਦੇਸ਼ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਗੁਰੂ ਸਾਹਿਬ ਜੀ ਹੁਕਮ ਸੀਗੇ ਜੀ।
ਹਾਂਜੀ ਪ੍ਰਧਾਨ ਜੀ, ਜਿਹੜਾ ਸਮਾਗਮ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਸਿੰਘ ਸਭਾ ਮਾਡਲ ਗ੍ਰਾਮ ਦੀਆਂ ਸਮੁੱਚੀਆਂ ਸੰਗਤਾਂ ਦਾ ਭਰਪੂਰ ਸਹਿਯੋਗ ਰਿਹਾ ਜੀ। ਪ੍ਰਭਾਤ ਫੇਰੀਆਂ ਦੇ ਇਹਨਾਂ ਦੇ ਵਿੱਚ ਢਾਈ ਸੌ ਤੋਂ ਲੈ ਕੇ ਤਿੰਨ ਸੌ ਪੁਰਾਣੇ ਡੇਲੀ ਸਵੇਰੇ ਆਉਂਦੇ ਰਹੇ ਨੇ। ਨਗਰ ਕੀਰਤਨ ਕੱਢਿਆ ਵੇ, ਅੱਠ ਘੰਟੇ ਲਗਾਤਾਰ ਨਿਰੰਤਰ ਚੱਲਿਆ ਨਗਰ ਕੀਰਤਨ ਵੀ ਜੀ। ਧੰਨਵਾਦੀ ਹਾਂ ਸਮੁੱਚੇ ਸੰਗਤਾਂ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਮਾਡਲ ਗ੍ਰਾਮ ਦੇ ਸਾਰੇ ਰੋਮੜੇ ਚੜ੍ਹਦੀ ਕਲਾ ਚੱਲਦੇ ਹੈਗੇ ਨੇ ਜੀ। ਦਰਬਾਰ ਸਾਹਿਬ ਜਿੱਥੇ ਜਾ ਰਹੇ ਨੇ ਜੀ, ਅੱਜ ਇੱਕ ਹਫਤਾ ਹੋ ਗਿਆ ਵੇ, ਸਵੇਰ ਔਰ ਸ਼ਾਮ ਦੇ ਸਮਾਗਮ ਚੱਲਦੇ ਪਏ ਹੈਗੇ ਨੇ ਔਰ ਇੱਕ ਸੌ ਸੱਠ ਦੇ ਕਰੀਬ ਬੱਚਿਆਂ ਨੇ ਆਪਣਾ ਕ- ਕਾਰਜਕ੍ਰਮ ਕੀਤਾ ਜੀ। ਇੱਕ ਸੌ ਸੱਠ ਬੱਚਿਆਂ ਨੇ ਆਪਣਾ ਸਹਿਯੋਗ ਦਿੱਤਾ ਵੇ ਤੇ ਅਸੀਂ ਧੰਨਵਾਦੀ ਹੈਗੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ। ਅੱਜ ਅੰਮ੍ਰਿਤਸਰ ਵੀ ਹੋ ਰਿਹਾ ਵੇ, ਸੋਲਾਂ ਪ੍ਰਾਣੀ ਅੰਮ੍ਰਿਤ ਛਕਦੇ ਪਏ ਹੈਗੇ ਨੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਜੋ ਜੋ ਹੈ ਆ ਰਹੇ ਦਰਬਾਰ ਸਾਹਿਬ ਤੋਂ ਆ ਰਹੇ ਨੇ ਜੀ, ਭਾਈ ਕੁਲਬੀਰ ਸਿੰਘ ਜੀ, ਭਾਈ ਸੁੰਦਰਪਾਲ ਸਿੰਘ ਜੀ, ਭਾਈ ਮਨਜੀਤ ਸਿੰਘ ਜੀ।
ਕੀ ਸੰਦੇਸ਼ ਹੈ ਇਹਦੇ
ਸੰਦੇਸ਼ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਗੁਰੂ ਸਾਹਿਬ ਜੀ ਹੁਕਮ ਸੀਗੇ ਜੀ।